ਘਰ ਦੇ ਵਿੱਚ ਅਫੀਮ ਦੇ ਬੂਟੇ ਬੀਜਣ ਵਾਲੇ ਇੱਕ ਸ਼ਖਸ ਦੇ ਖਿਲਾਫ ਪੁਲਿਸ ਦੇ ਵੱਲੋਂ ਕਾਰਵਾਈ ਕੀਤੀ ਹੈ ਤੇ ਕਾਰਵਾਈ ਕਰਦਿਆਂ ਉਸ ਦੇ ਘਰੋਂ ਪੰਜ ਕਿਲੋ ਅਫੀਮ ਦੇ ਬੂਟੇ ਪੁਲਿਸ ਦੇ ਵੱਲੋਂ ਜ਼ਬਤ ਵੀ ਕੀਤੇ ਗਏ ਹੈ। ਦੱਸੀ ਕਿ ਇਹ ਘਟਨਾ ਸ਼੍ਰੀ ਮੁਕਤਸਰ ਸਾਹਿਬ ਦੀ ਦੱਸੀ ਜਾ ਰਹੀ ਹੈ, ਜਿੱਥੇ ਕਿ ਇੱਕ ਸ਼ਖਸ ਜਿਸ ਦਾ ਨਾਂ ਕੁਲਦੀਪ ਸਿੰਘ ਦੱਸਿਆ ਜਾ ਰਿਹਾ ਹੈ, ਦੱਸਿਆ ਜਾ ਰਿਹਾ ਹੈ ਕਿ ਉਸਨੇ ਆਪਣੇ ਘਰ ਦੇ ਅੰਦਰ ਹੀ ਪੰਜ ਕਿਲੋ ਅਫੀਮ ਦੇ ਬੂਟੇ ਬੀਜੇ ਹੋਏ ਸੀ, ਜਿਸ ਤੋਂ ਬਾਅਦ ਪੁਲਿਸ ਅਧਿਕਾਰੀਆਂ ਨੂੰ ਇਸ ਸੰਬੰਧੀ ਸੂਚਨਾ ਮਿਲਦੀ ਹੈ। ਪੁਲਿਸ ਅਧਿਕਾਰੀਆਂ ਨੂੰ ਸੂਚਨਾ ਮਿਲਣ ਤੋਂ ਬਾਅਦ ਉਹਨਾਂ ਦੇ ਵੱਲੋਂ ਉਸ ਦੇ ਖਿਲਾਫ ਕਾਰਵਾਈ ਕੀਤੀ ਜਾਂਦੀ ਹੈ, ਉਸ ਦੇ ਘਰ ਪਹੁੰਚ ਬਣਾਈ ਜਾਂਦੀ ਹੈ ਤੇ ਘਰ ਦੇ ਵਿੱਚੋਂ ਵੇਖਦੇ ਨੇ, ਹੈਰਾਨ ਰਹਿ ਜਾਂਦੇ ਨੇ ਕਿ ਉਸਨੇ ਪੰਜ ਕਿਲੋ ਅਫੀਮ ਦੇ ਬੂਟੇ ਘਰ ਦੇ ਅੰਦਰ ਹੀ ਬੀਜੇ ਹੋਏ ਸੀ, ਜਿਸ ਤੋਂ ਬਾਅਦ ਉਹਨਾਂ ਦੇ ਵੱਲੋਂ ਉਹਨਾਂ ਬੂਟਿਆਂ ਨੂੰ ਵੀ ਜ਼ਬਤ ਕਰ ਲਿਆ ਗਿਆ। ਇਸ ਦੇ ਨਾਲ ਹੀ ਉਸ ਸ਼ਖਸ ਦੇ ਖਿਲਾਫ ਕਾਰਵਾਈ ਕੀਤੀ ਹੈ ਤੇ ਕਾਰਵਾਈ ਕਰਦਿਆਂ ਉਸ ਦੇ ਖਿਲਾਫ ਕੇਸ ਦਰਜ ਕਰ ਲਿਆ ਗਿਆ। ਵੱਖ-ਵੱਖ ਧਾਰਾਵਾਂ ਇਸ ਮਾਮਲੇ ਦੇ ਵਿੱਚ ਲਗਾਈਆਂ ਗਈਆਂ ਨੇ। ਅਸੀਂ ਇਸ ਤੋਂ ਪਹਿਲਾਂ ਵੀ ਅਜਿਹੇ ਹੀ ਕਈ ਮਾਮਲੇ ਸਾਹਮਣੇ ਆ ਚੁੱਕੇ ਨੇ, ਜਿਸ ਦੇ ਵਿੱਚ ਇੱਕ ਵਾਰ ਸਾਹਮਣੇ ਆਇਆ ਸੀ ਕਿ ਕਣਕ ਦੀ ਖੇਤੀ ਦੇ ਅੰਦਰ ਅਫੀਮ ਦੇ ਬੂਟੇ ਲੁਕੋ ਕੇ ਬੀਜੇ ਹੋਏ ਸੀ ਤਾਂ ਕਿ ਕਿਸੇ ਨੂੰ ਪਤਾ ਨਾ ਲੱਗ ਸਕੇ। ਫਿਰ ਇੱਕ ਹੋਰ ਅਜਿਹੀ ਹੀ ਘਟਨਾ ਸਾਹਮਣੇ ਆਈ ਸੀ ਤੇ ਬੀਤੇ ਦਿਨੀ ਇੱਕ ਚੰਡੀਗੜ੍ਹ ਤੋਂ ਮਾਮਲਾ ਸਾਹਮਣੇ ਆਇਆ ਸੀ, ਜਿੱਥੇ ਕਿ ਇੱਕ ਨਰਸਰੀ ਦੇ ਵਿੱਚ ਇੱਕ ਸ਼ਖਸ ਨੇ ਬੂਟੇ ਬੀਜੇ ਹੋਏ ਸੀਗੇ, ਅਫੀਮ ਦੀ ਖੇਤੀ ਕੀਤੀ ਹੋਈ ਸੀ, ਜਿਸ ਦੇ ਵਿੱਚ ਸੱਤ ਸੌ ਦੇ ਕਰੀਬ ਅਫੀਮ ਦੇ ਬੂਟੇ ਬਰਾਮਦ ਕੀਤੇ ਸੀ। ਉੱਥੇ ਹੀ ਹੁਣ ਸ਼੍ਰੀ ਮੁਕਤਸਰ ਸਾਹਿਬ ਤੋਂ ਇਹ ਮਾਮਲਾ ਸਾਹਮਣੇ ਆਇਆ, ਜਿੱਥੇ ਕਿ ਇੱਕ ਸ਼ਖਸ ਦੇ ਵੱਲੋਂ ਘਰ ਦੇ ਅੰਦਰ ਹੀ ਅਫੀਮ ਦੇ ਬੂਟੇ ਬੀਜੇ ਹੋਏ ਸੀਗੇ। ਪੰਜ ਕਿਲੋ ਅਫੀਮ ਦੱਸੀ ਜਾ ਪੰਜ ਕਿਲੋ ਅਫੀਮ ਦੇ ਬੂਟੇ ਦੱਸੇ ਜਾ ਰਹੇ ਸੀ, ਉਸ ਦੇ ਵੱਲੋਂ ਘਰ ਦੇ ਵਿੱਚ ਬੀਜੇ ਸੀ, ਜਿਸ ਤੋਂ ਬਾਅਦ ਪੁਲਿਸ ਅਧਿਕਾਰੀਆਂ ਦੇ ਵੱਲੋਂ ਉਸ ਦੇ ਘਰ ਪਹੁੰਚ ਕੇ ਉਸ ਦੇ ਖਿਲਾਫ ਕਾਰਵਾਈ ਕੀਤੀ ਹੈ ਤੇ ਉਹ ਬੂਟੇ ਜਿਹੜੇ ਨੇ ਜ਼ਬਤ ਕਰ ਲਏ ਗਏ ਨੇ। ਦੱਸਦੀ ਕਿ ਪੁਲਿਸ ਅਧਿਕਾਰੀਆਂ ਦਾ ਕਹਿਣਾ ਹੈ ਕਿ ਇਸ ਸ਼ਖਸ ਦੇ ਕੋਲੋਂ ਪੁੱਛਗਿੱਛ ਕੀਤੀ ਜਾ ਰਹੀ ਹੈ ਤਾਂ ਕਿ ਪਤਾ ਲੱਗ ਸਕੇ ਕਿ ਇਸ ਦੇ ਵੱਲੋਂ ਬੂਟਿਆਂ ਦੇ ਵਿੱਚੋਂ ਬਰਾਮਦ ਹੋਈ ਅਫੀਮ ਦਾ ਕੀ ਕੁਝ ਕੀਤਾ ਜਾਂਦਾ ਸੀ, ਕੀ ਅਫੀਮ ਨੂੰ ਉਹ ਵੇਚਦਾ ਸੀ ਅੱਗੇ ਜਾਂ ਫਿਰ ਉਸ ਦੇ ਵੱਲੋਂ ਘਰ ਦੇ ਵਿੱਚ ਇਸਤੇਮਾਲ ਕੀਤੀ ਜਾਂਦੀ ਸੀ। ਸਾਰੀ ਸਾਰੀ ਜਾਣਕਾਰੀ ਦਾ ਜਿਹੜਾ ਹੈ ਪੁੱਛਗਿੱਛ ਦੇ ਵਿੱਚ ਖੁਲਾਸਾ ਪੁਲਿਸ ਅਧਿਕਾਰੀਆਂ ਦੇ ਵੱਲੋਂ ਕੀਤਾ ਜਾ ਸਕਦਾ ਹੈ। ਤੁਸੀਂ ਵੀ ਸੁਣੋ ਪੂਰਾ ਮਾਮਲਾ ਕੀ ਹੈ ਤੇ ਪੁਲਿਸ ਅਧਿਕਾਰੀ ਇਸ ਸੰਬੰਧੀ ਕੀ ਜਾਣਕਾਰੀ ਦੇ ਰਹੇ ਹੈ।
ਅ, ਮਾਨਯੋਗ ਐਸਐਸਪੀ ਸਾਹਿਬ ਅ, ਸ਼੍ਰੀ ਭਗੀਰਥ ਸਿੰਘ ਮੀਨਾ, ਅ, ਜ਼ਿਲ੍ਹਾ ਸ਼੍ਰੀ ਮੁਕਤਸਰ ਸਾਹਿਬ ਜੀ ਦੇ ਦਿਸ਼ਾ ਨਿਰਦੇਸ਼ਾਂ ਦੇ ਅਨੁਸਾਰ ਜਿਹੜਾ ਹੈਗਾ ਨਸ਼ੇ ਵਾਲਿਆਂ ਦੇ ਵਿਰੁੱਧ ਕਾਰਵਾਈ ਕੀਤੀ ਜਾ ਰਹੀ ਹੈਗੀ ਹੈ। ਜਿਹੜੇ ਸਾਡੇ ਕੋਟਭਾਈ ਏਰੀਏ ਦੇ ਵਿੱਚ ਜਿਹੜੇ ਅ, ਜਿਹੜੇ ਹੈਗੇ ਨੇ ਕੁਲਦੀਪ ਸਿੰਘ ਸਨ of Jeeta Singh, ਜਿਹੜੇ ਕਿ ਕੋਟਭਾਈ ਦੇ ਰਹਿਣ ਵਾਲੇ ਆ, ਜਿਨ੍ਹਾਂ ਨੇ ਕਹਾ- ਘਰ ਦੇ ਵਿੱਚ ਹੀ ਜਿਹੜੇ ਹੈਗੇ ਪੋਪੀ ਪਲਾਂਟ ਲਗਾਏ ਹੋਏ ਸੀ, ਜਿਨ੍ਹਾਂ ਤੋਂ ਘਰ ਦੇ ਵਿੱਚੋਂ ਜਿਹੜੇ ਹੈਗੇ ਪੋਪੀ ਪਲਾਂਟ ਦੀ ਰਿਕਵਰੀ ਕੀਤੀ ਗਈ ਹੈਗੀ ਹੈ, ਜਿਹਦੇ ਐਫ ਆਈ ਆਰ ਨੰਬਰ ਜਿਹੜਾ ਪੈਂਤੀ ਡੇਟਡ ਹੈਗਾ ਬਾਈ ਤਿੰਨ ਚੌਵੀ ਅੰਡਰ ਸੈਕਸ਼ਨ ਅੱਠ ਬੀ ਪੰਦਰਾਂ ਬੀ ਇਕਾਹਠ ਪਚਾਸੀ ਜਿਹੜਾ ਹੈਗਾ ਦਰਜ ਰਜਿਸਟਰ ਕੀਤਾ ਗਿਆ ਹੈਗਾ, ਜਿਨ੍ਹਾਂ ਕੋਲ ਪੰਜ ਕਿਲੋ ਜਿਹੜੇ ਹੈਗੇ ਨੇ ਪੋਪੀ ਪਲਾਂਟ ਜਿਹੜੇ ਉਹ ਰਿਕਵਰ ਕੀਤੇ ਗਏ ਆ ਤੇ ਜਿਨ੍ਹਾਂ ਨੂੰ ਅਰੈਸਟ ਕੀਤਾ ਗਿਆ ਜੀ।
ਇਸ ਤੋਂ ਪਹਿਲਾਂ ਵੀ ਇੱਕ ਸੀ?
ਇਹਨਾਂ ਦੇ ਬਾਰੇ ਜਿਹੜੀ ਹੈਗੀ ਹੈ ਅੱਗੇ ਇਨਵੈਸਟੀਗੇਸ਼ਨ ਕੀਤੀ ਜਾ ਰਹੀ ਕਿ ਇਹਨਾਂ ਤੇ ਜਿਹੜਾ ਹੈਗਾ ਅੱਗੇ ਇਹਨਾਂ ਨੇ ਇਹਨੂੰ ਸੇਲ ਪਰਚੇਜ਼ ਕਰਨਾ ਸੀ ਜਾਂ ਘਰ ਦੇ ਲਈ ਯੂਜ਼ ਕਰਨਾ ਸੀ ਜੀ।
ਇਸ ਤੋਂ ਪਹਿਲਾਂ ਵੀ ਮੈਮ ਕੋਈ ਇੱਕ ਪਰਚਾ ਦਰਜ ਹੋਇਆ ਸੀ?
ਹਾਂਜੀ, ਇਸ ਤੋਂ ਪਹਿਲਾਂ ਜਿਹੜਾ ਹੈਗਾ ਦੋ ਦਿਨ ਪਹਿਲਾਂ ਸਾਡੇ ਜਿਹੜੇ ਹੈਗਾ ਐਫ ਆਈ ਆਰ ਨੰਬਰ ਤੇਤੀ ਜਿਹੜੀ ਉੱਨੀ ਤਿੰਨ ਨੂੰ ਜਿਹੜੀ ਰਜਿਸਟਰ ਕੀਤੀ ਗਈ ਹੈਗੀ ਹੈ, ਉਹ ਵੀ ਸੇਮ ਅੰਡਰ ਸੈਕਸ਼ਨ ਜਿਹੜਾ ਹੈਗਾ ਅੱਠ ਬੀ ਪੰਦਰਾਂ ਬੀ ਦੇ ਤਹਿਤ ਜਿਹੜਾ ਦਰਜ ਕੀਤਾ ਗਿਆ ਹੈਗਾ। ਇਹਦੇ ਵਿੱਚ ਮਲਕੀਤ ਸਿੰਘ ਸਨ of ਜਿਹੜੇ ਹੈਗੇ ਸਵਰਨ ਸਿੰਘ ਪਿੰਡ ਬਾਦੀਆਂ ਦੇ ਖਿਲਾਫ ਦਰਜ ਕੀਤਾ ਗਿਆ, ਜਿਨ੍ਹਾਂ ਕੋਲ ਚਾਰ ਕਿਲੋ ਜਿਹੜੀ ਹੈਗੇ ਨੇ ਪੋਪੀ ਪਲਾਂਟ ਜਿਹੜੇ ਉਹਨਾਂ ਨੇ ਵੀ ਘਰ ਦੇ ਵਿੱਚ ਲਗਾਏ ਗਏ ਸੀ, ਰਿਕਵਰ ਕੀਤੇ ਗਏ ਹੈਗੇ ਆ, ਜਿਨ੍ਹਾਂ ਨੂੰ ਅੱਗੇ ਪੁਲਿਸ ਰਿਮਾਂਡ ਤੇ ਰੱਖਿਆ ਗਿਆ ਜੀ।